ਹਾਂਜੀ, ਅੱਜ ਅਸੀਂ ਗੜਸ਼ੰਕਰ ਆਏ ਆ, ਮੇਸਿਆਣਾ ਮੰਦਿਰ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਭੋਲੇਨਾਥ ਦੇ ਮੰਦਿਰ ਦੇ। ਤੇ ਆਹ ਦੇਖੋ ਜੀ, ਬਹੁਤ ਵਧੀਆ ਭੋਲੇਨਾਥ ਦਾ ਮੰਦਿਰ ਹੈ। ਇਹ ਆ ਨਾਲ ਮੰਦਿਰ, ਤਿੰਨ ਮੰਦਿਰ ਇਹ ਆ। ਤੇ ਭੋਲੇਨਾਥ ਜੀ ਦੇ ਦੇਖ- ਦਰਸ਼ਨ ਕਰੋ ਜੀ। ਇਹ ਇੱਕ ਭੋਲੇਨਾਥ ਜੀ ਦੇ ਭਗਤ ਆ, ਮੱਥਾ ਟੇਕ ਰਿਹਾ ਜੀ। ਇਹ ਭੋਲੇਨਾਥ ਜੀ ਦਾ ਮੰਦਿਰ ਹੈ ਜੀ, ਜਿੱਥੇ ਦੁੱਖ ਕੱਟ ਜਾਂਦੇ ਆ। ਹਰ ਹਰ ਮਹਾਦੇਵ। ਇਹ ਦੂਜਾ ਮੰਦਿਰ ਆ ਜੀ ਭੋਲੇਨਾਥ ਦਾ, ਤੇ ਆਜੋ ਦਰਸ਼ਨ ਕਰਾਉਂਦੇ ਆ ਤੁਹਾਨੂੰ। ਇਹ ਮੇਸਿਆਣਾ ਮੰਦਿਰ ਆ ਜੀ ਗੜਸ਼ੰਕਰ, ਬਹੁਤ ਹੀ ਪ੍ਰਾਚੀਨ ਮੰਦਿਰ ਹੈ ਇਹ, ਬੜੇ ਬੜੇ ਮੰਦਿਰ ਬਣੇ ਹੋਏ ਆ। ਤੇ ਦਰਸ਼ਨ ਕਰੋ ਜੀ। ਇਹ ਮਾਤਾ ਰਾਣੀ ਦਾ ਮੰਦਿਰ ਹੈ ਜੀ, ਦਰਸ਼ਨ ਕਰੋ ਜੀ। ਜੈ ਮਾਤਾ ਦੀ। ਹਾਂਜੀ, ਇੱਥੇ ਦਾ ਨਜ਼ਾਰਾ ਵੀ ਦੇਖਣ ਨੂੰ ਬਹੁਤ ਹੀ ਵਧੀਆ ਆ ਤੇ ਆਲੇ ਦੁਆਲੇ ਹਰਿਆਲੀ ਆ ਜੀ। ਆਜੋ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ। ਇਹ ਮੇਸਿਆਣਾ ਮੰਦਿਰ ਹੈ ਜੀ ਗੜਸ਼ੰਕਰ ਵਿਖੇ। ਇਹ ਦੇਖੋ ਜੀ, ਕਿੰਨੇ ਵਧੀਆ ਵਧੀਆ ਓਮ ਬਣੇ ਹੋਏ ਆ ਦੀਵਾਰਾਂ ਤੇ। ਇੱਥੇ ਦਾ ਨਜ਼ਾਰਾ ਦੇਖਣ ਦੇ ਲਾਇਕ ਹੈ। ਇਹ ਭੋਲੇਨਾਥ ਜੀ ਦਾ ਮੰਦਿਰ ਹੈ ਜੀ। ਇਹ ਟੋਭਾ ਹੈ ਜੀ, ਦੇਖੋ ਸਾਫ਼ ਪਾਣੀ ਹੈ ਜੀ ਇੱਥੇ। ਚਾਰੇ ਤਰਫ ਹਰਿਆਲੀ ਹਰਿਆਲੀ ਆ। ਆਜੋ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ। ਇਹ ਇੱਥੇ ਦੀ ਪਾਰਕ ਆ ਜੀ। ਇਹ ਬੈਠਣ ਲਈ ਬਹੁਤ ਵਧੀਆ ਪਾਰਕ ਬਣੀ ਹੋਈ ਆ, ਮੰਦਿਰ ਦੇ ਬੈਕ ਸਾਈਡ ਬਣੀ ਹੋਈ ਜੀ ਬਾਹਰ ਪਾਰਕ। ਇਹ ਬਹੁਤ ਹੀ ਵਧੀਆ ਹੈ ਤਾਂ ਕਿ ਇੱਥੇ ਆਉਣ ਵਾਲਾ ਹਰੇਕ ਵਿਅਕਤੀ ਬੈਠ ਸਕਦਾ ਹੈ। ਆਜੋ ਤੁਹਾਨੂੰ ਹਨੂਮਾਨ ਜੀ ਦੇ ਦਰਸ਼ਨ ਕਰਵਾਉਂਦੇ ਆ। ਇੱਥੇ ਹਨੂਮਾਨ ਜੀ ਦਾ ਵੀ ਮੰਦਿਰ ਹੈ ਜੀ, ਪ੍ਰਾਚੀਨ ਮੰਦਿਰ ਹੈ ਜੀ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ। ਇਹ ਹਨੂਮਾਨ ਜੀ ਦੇ ਦਰਸ਼ਨ ਕਰੋ ਜੀ, ਬਹੁਤ ਹੀ ਪ੍ਰਾਚੀਨ ਮੰਦਿਰ ਹੈ ਜੀ। ਇਹ ਦੇਖੋ ਜੀ, ਹਾਂਜੀ, ਹਨੂਮਾਨ ਜੀ ਦੇ ਮੰਦਿਰ ਦੇ ਨਾਲ ਹੀ ਪਾਰਕ ਬਣੀ ਹੋਈ ਹੈ, ਬਹੁਤ ਹੀ ਸੁੰਦਰ ਪਾਰਕ ਹੈ ਜੀ। ਉਹਦੇ ਨਾਲ ਹੀ ਆਹ ਰਸਤਾ ਹੈ ਜੀ, ਰਸਤੇ ਦੇ ਨਾਲ ਹੀ ਫਲਾਂ ਦੇ ਬੂਟੇ ਆ, ਸੰਤਰਿਆਂ ਦੇ ਬੂਟੇ ਲੱਗੇ ਹੋਏ ਆ ਤੇ ਦੇਖ ਸਕਦੇ ਆ ਕਿ ਫਲਾਂ ਦੇ ਬੂਟੇ ਕਿੱਦਾਂ ਭਰੇ ਹੋਏ ਆ। ਇਹ ਗੜਸ਼ੰਕਰ ਮੇਸਿਆਣੇ ਦੀ ਵੀਡੀਓ ਹੈ, ਜਿਸ ਦਾ ਨਜ਼ਾਰਾ ਬੜਾ ਰੋਮਾਂਚਕ ਹੈ ਤੇ ਦੇਖਣ ਦੇ ਲਾਇਕ ਹੈ। ਤੁਸੀਂ ਜ਼ਰੂਰ ਆਵੋ ਇੱਥੇ, ਦਰਸ਼ਨ ਕਰੋ ਨਾ ਭੋਲੇਨਾਥ ਜੀ ਦੇ, ਤੇ ਹੋਰ ਵੀ ਮਾਤਾ ਜੀ ਦੇ ਵੀ ਮੰਦਿਰ ਬਣੇ ਹੋਏ ਆ। ਇੱਥੇ ਬੈਠਣ ਨੂੰ ਵੀ ਆਹ ਦੇਖੋ ਜਗ੍ਹਾ ਬਣੀ ਹੋਈ ਹੈ ਤੇ ਆਪਾਂ ਤੁਸੀਂ ਇੱਥੇ ਰੈਸਟ ਵੀ ਕਰ ਸਕਦੇ ਹੋ। ਤੇ ਭੋਲੇਨਾਥ ਜੀ ਦੀ ਬਹੁਤ ਕਿਰਪਾ ਹੈ ਜੀ ਇੱਥੇ ਇਹ ਮੰਦਿਰ ਦੀ। ਤੇ ਇੱਥੇ ਦੀ ਸ਼ਿਵਰਾਤਰੀ ਆਲੇ ਦੁਆਲੇ ਡਿਸਟ੍ਰਿਕਟ ਚੋਂ ਮੰਨੀ ਹੋਈ ਸ਼ਿਵਰਾਤਰੀ ਕਹਿੰਦੇ ਆ ਗੜਸ਼ੰਕਰ ਦੀ, ਹੈ ਨਾ। ਤੁਸੀਂ ਜ਼ਰੂਰ ਆਓ ਇੱਕ ਵਾਰ ਮੇਸਿਆਣੇ ਮੰਦਿਰ। ਹਾਂਜੀ, ਆਓ ਜੀ ਅੱਗੇ ਇੱਕ ਹੋਰ ਦਰਸ਼ਨ ਕਰਵਾਉਂਦੇ ਆ ਤੁਹਾਨੂੰ। ਇਹ ਗਣੇਸ਼ ਜੀ ਦੀ ਫੋਟੋ ਲੱਗੀ ਆ ਜੀ, ਦੇਖ ਸਕਦੇ ਆ ਤੁਸੀਂ। ਆਜੋ ਥੱਲੇ ਲੈ ਕੇ ਚੱਲਦੇ ਤੁਹਾਨੂੰ। ਭੋਲੇਨਾਥ ਜੀ ਦਾ ਇੱਕ ਹੋਰ ਮੰਦਿਰ ਆ। ਆਹ ਨਜ਼ਾਰਾ ਦੇਖੋ ਜੀ, ਹਰਿਆਲੀ ਹਰਿਆਲੀ ਆ ਜੀ ਚਾਰੇ ਪਾਸੇ। ਆ ਬੜੇ ਬੜੇ ਮੰਦਿਰ ਆ ਜੀ। ਇੱਕ ਵਾਰ ਫੇਰ ਲੋਕੇਸ਼ਨ ਤੁਹਾਨੂੰ ਅਪਡੇਟ ਕਰਦੇ ਆ ਕਿ ਗੜਸ਼ੰਕਰ ਮੇਸਿਆਣੇ ਦੀ ਇਹ ਲੋਕੇਸ਼ਨ ਆ, ਜਿੱਥੇ ਕਿ ਇਹ ਪ੍ਰਾਚੀਨ ਮੰਦਿਰ ਬਣੇ ਹੋਏ ਆ। ਤੁਸੀਂ ਇੱਕ ਵਾਰ ਜ਼ਰੂਰ ਆਓ, ਦਰਸ਼ਨ ਕਰੋ ਇੱਥੇ ਭੋਲੇਨਾਥ ਜੀ ਦੇ, ਤੇ ਇੱਥੇ ਬੈਠੋ ਤੇ ਸ਼ਾਂਤੀ ਪ੍ਰਾਪਤ ਕਰੋ ਜੀ। ਆਜੋ ਅੱਗੇ ਅੰਦਰ ਲੈ ਕੇ ਚੱਲਦੇ ਆ ਤੁਹਾਨੂੰ। ਹਰ ਹਰ ਮਹਾਦੇਵ। ਹਾਂਜੀ, ਇਹ ਭੋਲੇਨਾਥ ਜੀ ਦਾ ਮੰਦਿਰ ਹੈ ਜੀ। ਇੱਥੇ ਹਰੇਕ ਸਾਲ ਕਾਵੜ ਯਾਤਰਾ ਨੂੰ ਕਾਵੜੀਏ ਜਾਂਦੇ ਆ, ਇੱਥੇ ਜਲ ਅਭਿਸ਼ੇਕ ਹੁੰਦਾ ਜੀ। ਇਹ ਮੇਨ ਮੰਦਿਰ ਹੈ ਜੀ ਭੋਲੇਨਾਥ ਜੀ ਦਾ। ਹਾਂਜੀ, ਸ਼ਿਵ ਮੰਦਿਰ ਦੇ ਨਾਲ ਹੀ ਨਾਲ ਨਾ ਸ਼ਿਵ ਬੋੜੀ ਆ ਜੀ। ਇਹ ਦੇਖੋ ਜੀ, ਇਹ ਸ਼ਿਵ ਬੋੜੀ ਬਣੀ ਹੋਈ ਹੈ ਜੀ। ਇਹ ਕਾਫੀ ਪ੍ਰਾਚੀਨ ਸ਼ਿਵ ਬੋੜੀ ਹੈ ਜੀ। ਇੱਥੇ ਆਓ ਜੀ, ਜ਼ਰੂਰ ਦਰਸ਼ਨ ਕਰੋ ਪ੍ਰਾਚੀਨ ਵਸਤਾਂ ਦੇ। ਹਾਂਜੀ, ਇਹ ਟੋਬੇ ਦੇ ਕੋਲ ਨਾ ਬੱਤਖਾਂ ਬੈਠੀਆਂ, ਇਹ ਰੈਸਟ ਕਰਦੀਆਂ ਜੀ। ਤੁਸੀਂ ਦੇਖ ਸਕਦੇ ਆ ਕਿ ਇਹ ਟੋਬੇ ਤੋਂ ਬਾਹਰ ਨਿਕਲ ਕੇ ਰੈਸਟ ਕਰਦੀਆਂ ਜੀ। ਇੱਥੇ ਦਾ ਨਜ਼ਾਰਾ ਮਨਮੋਹਕ ਨਜ਼ਾਰਾ ਹੈ ਜੀ, ਦੇਖਣ ਨੂੰ ਬਹੁਤ ਹੀ ਵਧੀਆ ਲੱਗਦਾ। ਤੁਸੀਂ ਵੀ ਜ਼ਰੂਰ ਇੱਕ ਵਾਰ ਆਓ ਇੱਥੇ। ਹਾਂਜੀ, ਇਹ ਹਲਟੀ ਵਾਲਾ ਪ੍ਰਾਚੀਨ ਸ਼ਿਵ ਮੰਦਿਰ ਮੇਸਿਆਣਾ ਆ ਜੀ, ਜਿੱਥੇ ਕਿ ਤਰ੍ਹਾਂ ਤਰ੍ਹਾਂ ਦੇ ਮੰਦਿਰ ਬਣੇ ਹੋਏ ਆ। ਇਹਨਾਂ ਨੂੰ ਸ਼ਨੀ ਦੇਵ ਮੰਦਿਰ ਵੀ ਆਖਦੇ ਆ। ਆਜੋ ਤੁਹਾਨੂੰ ਇਹ ਦਿਖਾਉਂਦੇ ਆ। ਇਹ ਸ਼ਨੀ ਦੇਵ ਜੀ ਦੀ ਮੂਰਤੀ ਬਣੀ ਹੋਈ ਹੈ ਇੱਥੇ, ਤੇ ਨਾਲ ਹੀ ਹਨੂਮਾਨ ਜੀ ਦੀ ਵੀ ਪ੍ਰਤਿਮਾ ਪ੍ਰਤਿਮਾ ਬਣੀ ਹੋਈ ਹੈ ਜੀ। ਦਰਸ਼ਨ ਕਰੋ ਜੀ। ਇਹ ਦੇਖੋ ਜੀ, ਇੱਥੇ ਅਨੇਕਾਂ ਹੀ ਮੰਦਿਰ ਬਣੇ ਹੋਏ ਆ, ਜਿੱਥੇ ਕਿ ਮਾਤਾ ਦੇ ਮੰਦਿਰ, ਹਨੂਮਾਨ ਜੀ ਦੇ ਮੰਦਿਰ ਤੇ ਇੱਧਰ ਹੋਰ ਵੀ ਕਾਫੀ ਤਰ੍ਹਾਂ ਦੇ ਮੰਦਿਰ ਬਣੇ ਹੋਏ ਆ। ਇਹ ਸ਼ਨੀ ਦੇਵ ਜੀ ਦਾ ਮੇਨ ਬੰਦਾ ਮੰਦਿਰ ਹੈ ਜੀ, ਇਹਨਾਂ ਦੇ ਦਰਸ਼ਨ ਕਰੋ ਜੀ। ਅੱਜ ਸ਼ਨੀਵਾਰ ਹੈ ਤੇ ਇਹਨਾਂ ਦੇ ਵੀ ਦਰਸ਼ਨ ਕਰ ਲਓ ਜੀ। ਹਾਂਜੀ, ਇੱਥੇ ਹੋਰ ਵੀ ਕਾਫੀ ਮੰਦਿਰ ਬਣੇ ਹੋਏ ਆ ਜਿੱਥੇ ਕਿ। ਹਾਂਜੀ, ਇਹ ਮੇਸਿਆਣੇ ਮੰਦਿਰ ਦਾ ਪਵਿੱਤਰ ਸਰੋਵਰ ਆ ਜੀ, ਜਿੱਥੇ ਕਿ ਇਹ ਬਰਸਾਤਾਂ ਦਾ ਪਾਣੀ ਆ। ਤੁਸੀਂ ਦੇਖ ਸਕਦੇ ਆ ਕਿ ਇਹ ਜਲ ਪਵਿੱਤਰ ਜਲ ਆ ਜੀ, ਕੇਵਲ ਬਰਸਾਤਾਂ ਦਾ ਪਾਣੀ ਆ, ਇਹਦੇ ਵਿੱਚ ਹੋਰ ਕੋਈ ਪਾਣੀ ਨਹੀਂ ਆਉਂਦਾ। ਇਹ ਪੂਰੀ ਤਰ੍ਹਾਂ ਪਵਿੱਤਰ ਆ ਜੀ। ਇਹਦੇ ਵਿੱਚ ਕਾਫੀ ਤਰ੍ਹਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਮੱਛੀਆਂ ਛੱਡੀਆਂ ਗਈਆਂ। ਇਹਦੇ ਵਿੱਚ ਬੱਤਕਾਂ ਵੀ ਆ ਜਿਹੜੀਆਂ ਬਾਹਰ ਨਿਕਲ ਕੇ ਬੈਠੀਆਂ ਸਾਈਡਾਂ ਤੇ। ਦੇਖੋ ਜੀ, ਰੈਸਟ ਕਰਦੀਆਂ, ਆਰਾਮ ਕਰਦੀਆਂ। ਤੁਸੀਂ ਵੀ ਜ਼ਰੂਰ ਆਵੋ ਇੱਕ ਵਾਰ ਗੜਸ਼ੰਕਰ ਤੇ ਇਹ ਮਨਮੋਹਕ ਨਜ਼ਾਰਾ ਦੇਖੋ ਜੀ। ਇਹ ਇੱਥੇ ਦਾ ਟੋਭਾ ਹੈ ਜੀ, ਇਹਨੂੰ ਪਵਿੱਤਰ ਸਰੋਵਰ ਕਹਿੰਦੇ ਆ। ਇਹ ਟੋਭੇ ਦੇ ਨਾਲ ਹੀ ਬੱਤਕਾਂ ਬੈਠੀਆਂ ਜੀ, ਆਰਾਮ ਕਰਦੀਆਂ। ਇਹਦੇ ਨਾਲ ਹੀ ਇੱਕ ਗੱਲਾ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਕਾਫੀ ਮਜ਼ਬੂਤ ਕਰਕੇ ਗੱਲਾ ਰੱਖਿਆ ਵਾ ਇੱਥੇ। ਅਗਰ ਜੇ ਤੁਸੀਂ ਆਨੇ ਇੱਥੇ ਦਾਨ ਦਕਸ਼ਨਾ ਜ਼ਰੂਰ ਕਰੋ। ਤੇ ਇਹ ਗੱਲਾ ਦੇਖੋ ਜੀ ਕਿੰਨਾ ਮਜ਼ਬੂਤ ਆ।